ਬੀਤੀ ਦੇਰ ਰਾਤ 20 ਤੋਂ 25 ਦੇ ਕਰੀਬ ਗੁੰਡਾ ਅਨਸਰਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਤੇ ਅਸਲੇ ਦੇ ਨਾਲ ਲੈਸ ਹੋ ਕੇ ਘਰ ਤੇ ਹਮਲਾ ਕੀਤਾ ਗਿਆ। ਇਸ ਹਮਲੇ ਦੀ ਵਜ੍ਹਾ ਰੰਜਿਸ਼ ਇਹ ਹੈ ਕਿ ਕੁਝ ਦਿਨਾਂ ਪਹਿਲਾਂ ਕੁਝ ਨੌਜਵਾਨਾਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ, ਜਿਸ ਦੇ ਚੱਲਦਿਆਂ ਇਹ ਹਮਲਾ ਹੁੰਦਾ ਹੈ। ਬੇਸ਼ੱਕ ਹਮਲੇ ਦੇ ਵਿੱਚ ਕੋਈ ਸਰੀਰਕ ਨੁਕਸਾਨ ਤਾਂ ਨਹੀਂ ਹੋਇਆ, ਪਰ ਗੁੰਡਾ ਅਨਸਰਾਂ ਦੇ ਵੱਲੋਂ ਦਹਿਸ਼ਤ ਪੈਦਾ ਕਰਦਿਆਂ 2 ਤੋਂ 3 ਗੋਲੀਆਂ ਚਲਾਈਆਂ ਗਈਆਂ। ਇਸ ਤੋਂ ਇਲਾਵਾ ਹਮਲਾਵਰਾਂ ਦੇ ਵੱਲੋਂ ਭੰਨਤੋੜ ਵੀ ਕੀਤੀ ਗਈ ਹੈ। ਇਸ ਹਮਲੇ ਦੇ ਸਬੰਧ ਦੇ ਵਿੱਚ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ 2 ਘੰਟੇ ਬਾਅਦ ਪੁਲਿਸ ਪਹੁੰਚੀ ਤੇ ਜਦਕਿ ਇਸ ਥਾਂ ਤੋਂ ਪੁਲਿਸ ਸਿਰਫ 10 ਮਿੰਟ ਦੀ ਪੁਲਿਸ ਚੌਂਕੀ ਦੂਰੀ ਤੇ ਹੈ। ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੂੰ ਦੇਰ ਆਉਣ ਦਾ ਸਵਾਲ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਕਿ ਕਿਸੇ ਹੋਰ ਮਾਮਲੇ ਦੇ ਵਿੱਚ ਗਏ ਸਨ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ ਨੇ। ਇਕੱਠੇ ਹੋਏ ਲੋਕਾਂ ਦੇ ਵੱਲੋਂ 3 ਹਮਲਾਵਰਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਤੇ ਬਾਕੀ ਹਮਲਾਵਰ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ।
ਆਹੋ ਆਹੋ, ਇੱਦਾਂ ਪੁੱਛ ਲੈਂਦੇ।
ਕੀ ਨਾਮ ਆ ਤੇਰਾ ਪੁੱਤਰ? ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ ਤੁਸੀਂ?
ਮੁੰਡਿਆਂ ਦੇ ਰਹਿੰਦੇ ਭਾਈ।
ਤੇ ਕੀ ਕੀ ਕਰਨ ਆਏ ਸੀ ਇਸ ਮਹੱਲੇ 'ਚ ਤੁਸੀਂ?
ਭਾਜੀ, ਮੈਂ ਨਾ ਕੰਮ ਤੋਂ ਆ ਰਿਹਾ ਸੀਗਾ। ਮੈਨੂੰ ਨਾ ਕਿਸੇ ਯਾਰ ਦੋਸਤ ਨੇ ਮੁੰਡੇ ਨੇ ਬਾਇਆ, ਕਹਿੰਦਾ ਕਿ ਕੋਈ ਕੰਮ ਆ ਚੱਲ, ਤਾਂ ਮੈਂ ਆਇਆ ਸੀ। ਮੈਂ ਕਿਸੇ ਨੂੰ ਜਾਣ, ਮੇਰੇ ਪੈਰ ਵੀ ਟੁੱਟਿਆ, ਮੈਂ ਦਵਾਈ ਲੈਣੀ ਹੈ ਮੇਰੇ।
ਤੇ ਆ ਕੇ ਫਿਰ ਕਿਸੇ ਦੇ ਘਰ ਤੇ ਗੋਲੀਆਂ ਚਲਾਤੀਆਂ?
ਮੈਂ ਇਕੱਲਾ ਕੰਮ ਪੁੱਛ ਲੋ ਕੈਮਰੇ ਤੇ ਕੋਈ ਕਿਤੇ ਨਹੀਂ, ਮੈਂ ਪਿੱਛੇ ਖੜ ਗਿਆ ਸੀਗਾ।
ਜੈਸੀ ਗੋਲੀਆਂ
ਪਿੱਛੇ ਖੜ ਗਿਆ ਸੀਗਾ।
ਨਹੀਂ, ਫਿਰ ਕਿਰਪਾਨਾਂ ਲੈ ਕੇ?
ਦਵਾਈ ਗੋਲੀਆਂ ਚਲਾਈਆਂ। ਮੈਨੂੰ ਮੁੰਡੇ ਨੇ ਬਾਲਿਆ, ਕਹਿੰਦਾ ਕੋਈ ਕੰਮ ਆ ਚੱਲ, ਤਾਂ ਆਇਆ ਸੀਗਾ ਵੀਰੇ। ਮੈਂ ਤਾਂ ਕਿਤੇ ਲੜਦਾ ਵੀ ਨਹੀਂ ਆ।
ਨਹੀਂ ਨਹੀਂ, ਲੜਦਾ ਨਹੀਂ। ਜੇ ਤੂੰ ਆਇਆ ਤੇ ਕਾਹਦੇ ਵਾਸਤੇ ਆਇਆ ਸੀ? ਦਵਾਈ ਕਿੱਥੋਂ ਲੈਣੀ ਸੀ ਤੂੰ?
ਮੈਂ ਦਵਾਈ ਉਧਰ ਹੀ ਜਾ ਰਿਹਾ ਸੀ, ਮੁੰਡੇ ਸਾਈਕਲ ਵਿੱਚ ਮੈਨੂੰ ਚੱਕਿਆ ਸੀਗਾ ਉਹਨਾਂ ਨੇ, ਮੁੰਡੇ ਨੇ ਕਹਿੰਦੇ।
ਨਹੀਂ ਤੇ ਇੱਧਰ ਗਲੀਆਂ 'ਚ ਕੀ ਲੈਣਾ ਫੇ? ਇੱਧਰ ਕਿਹੜੀਆਂ ਮੁੰਡੀਆਂ ਨੇ?
ਕਹਿ ਰਹੇ ਸੀ ਕਿ ਕੰਮ ਆ, ਮੈਂ ਕਿਸੇ ਮੁੰਡੇ ਦੇ ਘਰੇ ਜਾ ਰਿਹਾ, ਤਾਂ ਆਇਆ ਸੀਗਾ ਵੀਰੇ।
ਇਹਨੂੰ ਪੁੱਛੋ ਮੂੰਹ ਤੇ ਮਾਸਕ ਕਿਉਂ ਬੰਨਿਆ ਸੀ ਇਹਨੇ?
ਨਹੀਂ ਵੀਰੇ, ਮੂੰਹ ਤੇ ਮਾਸਕ ਬੰਨਿਆ ਸੀਗਾ, ਮੁੰਡੇ ਨੇ ਕਿਹਾ ਸੀਗਾ। ਮੈਂ ਅੱਗੇ ਆਇਆ ਨਹੀਂ ਕੈਮਰੇ 'ਚ ਵੀ।
ਕੋਈ ਗੱਲ ਨੀ ਵੀਰੇ, ਕੋਈ ਗੱਲ
ਕੀ ਤੇਰਾ ਕੀ ਨਾਮ ਆ?
ਕੈਮਰੇ ਦੇ ਵਿੱਚ ਚੈੱਕ ਕਰੋ ਵੀਰੇ, ਮੈਂ ਆਇਆ ਨਹੀਂ ਕਿਤੇ ਵੀਰੇ।
ਤੂੰ ਕਿੱਦਾਂ
ਹੈਗੇ ਵੀਰੇ ਕੈਮਰੇ ਇਹਦੇ
ਟਿੱਬਾ ਰੋਡ।
ਤੇ ਤੂੰ ਇਹਦੇ ਨਾਲ ਕਿੱਦਾਂ ਸੀ ਫਿਰ?
ਸਰ ਜੀ, ਮੈਂ ਤਾਂ ਜਗੀਰਪੁਰ ਰਹਿਣਾ ਵਾ।
ਆ ਦੇਖੋ ਜੀ, ਦੁਬਾਰਾ ਫੇਰ ਆ ਕੇ ਪੰਨੇ।
ਇਹ ਬੰਦਾ ਜਾਣਦਾ ਇਹ ਬੰਦਾ ਮੈਨੂੰ ਜਾਣਦਾ ਵੀ ਨਹੀਂ ਜੀ।
ਹਾਂਜੀ।
ਆ ਇੱਕ ਮੁੰਡਾ ਹੋਰ ਸੀਗਾ, ਉਹਨੂੰ ਪੁੱਛ ਲਓ, ਆਪਾਂ ਦੋਨੋਂ ਤਾਂ ਦਵਾਈ ਲੈਣ ਨਿਕਲੇ
ਮਾਸਕ ਬੰਨਣ ਨੂੰ ਕਿਹਾ
ਮੰਮੀ ਦੀ ਦਵਾਈ ਲੈਣੀ, ਮੈਂ ਤਾਂ ਕੰਮ ਤੋਂ ਆ ਰਿਹਾ।
ਸੀਗੇ।
ਜਾਣੀ ਕਿ ਸਾਰੇ ਦਵਾਈਆਂ ਲੈਣ ਇੱਧਰ ਹੀ ਆਏ ਹੋ ਮਹੱਲੇ 'ਚ? ਏਸੀ ਆਹੀ ਜਗ੍ਹਾ ਮਿਲੀ ਤੁਹਾਨੂੰ ਮਹੱਲੇ 'ਚ ਵੀ ਦਵਾਈਆਂ ਇੱਥੋਂ ਹੀ ਮਿਲਦੀਆਂ ਸਾਰੀਆਂ?
ਮੰਮੀ ਨਾਲ ਗੱਲ ਕਰਾ ਦਾਂਗਾ ਤੁਹਾਨੂੰ, ਮੇਰੀ ਮੰਮੀ ਦਾ ਪੈਰ ਟੁੱਟਾ, ਆਪਰੇਸ਼ਨ ਹੋਇਆ ਵੀਰੇ।
ਹਾਂ ਬਈ, ਤੂੰ ਬਈ ਸ਼ੇਰਾ?
मेरा नाम चंदन है, इसके साथ आया था दवाई लेने, ये मेरा भाई है।
ਅੱਛਾ, ਤੁਸੀਂ ਦੋਨੋਂ ਭਰਾ ਹੋ?
ਹਾਂਜੀ।
ਚੱਲੀ ਸੀਗੀ, ਮੈਂ ਆਪਣਾ ਗੇਟ ਲਾਉਣ ਲੱਗੀ, ਇੱਧਰ ਦੀ ਲੈਂਸਰ ਆਏ ਤੇ ਮੇਰਾ ਮੁੰਡਾ ਛੋਟੇ ਵਾਲਾ ਕਾਲੂ ਤੇ ਵੱਡਾ ਮੁੰਡਾ ਇੱਧਰ ਇੱਥੇ ਮੋੜ ਤੇ ਖੜੇ ਤੇ ਇਹਨਾਂ ਨੇ ਨਾਲ ਹੀ ਜਾ ਕੇ ਕਰ ਲਿਆ ਤੇ ਇੱਕ ਆ ਮੁੰਡਾ ਜਤਿਨ ਜਤਿਨ ਉਹਦੇ ਉਹਦੇ ਦਾਤ ਮਾਰਿਆ ਤੇ ਫਿਰ ਸਾਰੇ ਮੈਂ ਕਿਹਾ ਭੱਜ ਲਓ ਤੁਸੀਂ, ਘਰ ਅੰਦਰ ਵੜ ਜਾਓ। ਸਰ ਨਾਲ ਹੀ ਮੇਰੇ ਇੱਟਾਂ ਉੱਟਾਂ ਮਾਰਨ ਲੱਗੇ, ਮੇਰੇ ਮਾਰੀਆਂ, ਗੋਲੀ ਦੀ ਫਾਇਰ ਕੀਤੀ ਆ ਤੇ ਮੇਰੇ ਗਮਲੇ ਗੁਮਲੇ ਸਾਰਾ ਕੁਝ ਤੋੜੇ, ਗੇਟਾਂ ਦੇ ਸਾਰਾ ਕੁਝ ਮਾਰ ਕੇ ਗਏ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਇੱਟਾਂ ਮਾਰੀਆਂ। ਮਤਲਬ ਕਿ ਘੱਟੋ ਘੱਟ 50 ਮੋਟਰਸਾਈਕਲ ਸੀਗੇ।
ਕਿਹੜਾ ਮਹੱਲਾ ਕਿਹੜਾ ਪੈਂਦਾ ਜੀ?
ਇਹ ਗੁਰੂ ਅਰਜਨ ਦੇਵ ਨਗਰ ਹੀ ਆ ਇੱਧਰ ਨਹੀਂ, ਇੱਧਰ ਲਾ ਇਹ ਵਿਸ਼ਵਕਰਮਾ ਨਗਰ, ਮੈਨੂੰ ਕਹਿਣਾ ਮਤਲਬ ਕਿ ਇਹੀ ਆ।
ਜਿੱਥੇ ਲੜਾਈ ਹੋਈ ਹੈ ਉਹ ਕਿਹੜਾ
ਹਾਂਜੀ।
ਗਲੀ ਨੰਬਰ 1।
ਹਾਂਜੀ, ਗੋਲੀਆਂ ਲੈ ਕੇ ਆਏ ਆ। ਤਿੰਨ ਚਾਰ ਜਣਿਆਂ ਨੇ ਫਾਇਰ ਚਲਾਏ ਆ, ਬਹੁਤ ਜਾਣੇ ਨੇ।
ਬੰਦੇ ਕਿੰਨੇ ਕੁ ਸੀਗੇ?
ਬਹੁਤ ਜ਼ਿਆਦਾ ਜਾਣੇ ਸੀ।
ਹਥਿਆਰ ਕੀ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀ, ਕਿਰਪਾਨਾਂ ਸੀਗੀਆਂ ਤੇ ਡੰਡੇ ਵੀ ਸੀਗੇ ਤੇ ਪਿਸਤੌਲਾਂ ਵੀ ਸੀ। ਉਹਨਾਂ ਨੇ ਫਾਇਰ ਵੀ ਕੀਤੇ ਆ ਸਾਡੇ ਘਰ।
ਉਹਨਾਂ ਨਾਲ ਪਹਿਲਾਂ ਵੀ ਕਦੀ ਹੋਈ ਆ?
ਨਾ, ਸਾਡੀ ਕਦੇ ਲੜਾਈ ਨਹੀਂ ਹੋਈ।
ਇੱਕ ਮੁੰਡਾ ਉਹਦੇ ਨਾਲ ਹੋਈ ਸੀ, ਉਹਦੇ ਨਾਲ ਹੀ, ਹੁਣ ਵੀ ਉਹਦੇ ਨਾਲ ਹੀ ਸੀ।
ਇਹ ਮੁੰਡੇ ਕਰਕੇ ਹੋਈ ਹੈ ਮੈਨੂੰ ਗੁਰਦੁਆਰੇ। ਇੱਕ ਮਿੰਟ ਮੰਮੀ, ਹੁਣ ਗੱਲ ਤਾਂ ਕਰ ਲੈਣ ਦਿਓ। ਇੱਕ ਆਹ ਮੁੰਡਾ ਸੀ।
ਜਾਣਦੇ ਹੋ ਕਿਸੇ ਨੂੰ ਜਾਂ?
ਹਾਂਜੀ, ਉਹ ਸਾਡੀ ਉਧਰਲੇ ਪਾਸੇ ਕਿਤੇ ਦੇਖੇ ਆ, ਪਹਿਲਾਂ ਵੀ ਕੋਈ ਗੱਲ ਹੋਈ ਆ, ਅਸੀਂ ਕਿਹਾ ਚੱਲ ਛੱਡੋ ਪਰੇ, ਮਿੱਟੀ ਪਾਤੀ। ਅੱਜ ਅਸੀਂ ਕਿਤੇ ਨਹੀਂ ਸਾਨੂੰ ਪਤਾ ਸੀ, ਕੁਛ ਨਹੀਂ ਪਤਾ, ਅਸੀਂ ਤਾਂ ਆਪਣੇ ਘਰੇ ਬੈਠੇ। ਮੈਂ ਗੁਰਦੁਆਰੇ ਚੱਲੀ ਸੀਗੀ, ਅੰਦਰ ਸਾਰੇ ਇੱਧਰੋਂ ਸੋਈ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਹਾਂਜੀ, ਕੈਮਰੇ ਦੀ
ਕੈਮਰੇ ਦੀ ਵੀਡੀਓ ਪਈ ਹੈ? ਪਹਿਲਾਂ ਕੋਈ ਲੜਾਈ ਝਗੜਾ ਸੀਗਾ?
ਨਹੀਂ, ਸਾਡੇ ਨਾਲ ਤਾਂ ਕੋਈ ਨਹੀਂ ਸੀ।
ਸਾਡੇ ਨਾਲ ਨਹੀਂ ਹੈਗਾ।
ਅੱਛਾ।
ਨਹੀਂ।
ਮੇਰਾ ਨਾਮ ਜਸਪ੍ਰੀਤ ਹੈ ਭਾਜੀ।
ਅੱਛਾ, ਕੀ ਹੋਇਆ ਕੀ ਹੈ ਜੀ ਇੱਥੇ?
ਥੋੜੇ ਦਿਨ ਪਹਿਲਾਂ ਦੀ ਗੱਲ ਆ ਭਾਜੀ, ਮੈਂ ਕਹਿੰਦਾ ਮਹੀਨਾ ਡੇਢ ਪਹਿਲਾਂ ਜਗਰਾਤਾ ਹੋਇਆ ਸੀ ਇੱਥੇ, ਠੀਕ ਹੈ ਜੀ, ਇੱਥੇ ਮਹੱਲੇ 'ਚ ਹੋਇਆ ਸੀ। ਉਹ ਜਿਹੜੇ ਐਂਟੀ ਪਾਰਟੀ ਜਿਹੜੇ ਸਾਡੇ ਘਰੇ ਹਮਲਾ ਕਰਕੇ ਗਏ ਨੇ, ਇਹ ਮੇਰੇ ਭਤੀਜੇ ਦਾ ਦੋਸਤ ਸੀਗਾ ਰੀਸ਼ੂ, ਰੀਸ਼ ਮੁੰਡਾ, ਉਹਨਾਂ ਦੇ ਨਾਲ ਨਾ ਉਹਦੀ ਲੜਾਈ ਹੋਈ ਸੀ, ਠੀਕ ਹੈ ਜੀ। ਰੀਸ਼ੂ ਦੇ ਕੋਲ ਪਤਾ ਨਹੀਂ ਮੋਬਾਈਲ ਹੈਗਾ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈ। ਮੇਰਾ ਨਾਂ ਭਤੀਜਾ ਹਰਜੀਤ ਸਿੰਘ ਕਾਲੂ, ਠੀਕ ਹੈ ਜੀ। ਇਹ ਉਹਦੇ ਫੋਨ ਤੇ ਰੀਸ਼ੂ ਨੂੰ ਧਮਕੀਆਂ ਦਿੰਦੇ ਸੀ। ਮੇਰੇ ਭਤੀਜੇ ਦਾ ਦੋਸਤ ਹੈ ਰੀਸ਼ੂ, ਉਹਨੂੰ ਧਮਕੀਆਂ ਦਿੰਦੇ ਸੀ, ਤੈਨੂੰ ਮਾਰ ਦਾਂਗੇ। ਉਹਦੀ ਬਕਾਇਦਾ ਰਿਕਾਰਡਿੰਗ ਵੀ ਹੈ ਮੇਰੇ ਕੋਲ। ਇੱਕ ਸਿਮਰ ਸਿਮਰ ਮੁੰਡਾ ਵੀ ਹੈ, ਤੈਨੂੰ ਮਾਰ ਦਾਂਗੇ, ਗੰਦ ਨਹੀਂ ਬੋਲ ਸਕਦਾ, ਚਲੋ ਕਈਆਂ ਨੇ ਸੁਣਨਾ, ਠੀਕ ਹੈ ਜੀ, ਆਹ ਕਰ ਦਾਂਗੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਗੰਦ ਨਾ ਬੋਲ, ਜੇ ਤੂੰ ਮਾਰਨਾ ਚੱਲ ਕੋਈ ਗੱਲ ਨਹੀਂ ਮਾਰ ਲਈ, ਪਰ ਮੈਨੂੰ ਕਾਲੂ ਦਾ ਰੋਲ ਦੱਸ। ਉਹ ਮੇਰਾ ਭਤੀਜਾ ਕਹਿੰਦਾ ਭਾਜੀ ਕਾਲੂ ਨੂੰ ਮੇਰਾ ਕੋਈ ਰੋਲ ਨਹੀਂ ਹੈਗਾ, ਕਾਲੂ ਕਹਿੰਦਾ ਉਹਦੀ ਸਪੋਰਟ 'ਚ ਆਉਂਦਾ। ਮੈਂ ਕਿਹਾ ਯਾਰ ਦੋਸਤ ਹੈ, ਇੱਕ ਦੂਜੇ ਨਾਲ ਖੜਦੇ ਆ, ਆਪਾਂ ਬੈਠ ਕੇ ਸਮਝ ਜਾਂਦੇ ਆ। ਕਹਿੰਦਾ ਭਾਜੀ ਤੁਸੀਂ ਮੇਰੇ ਤੋਂ ਵੱਡੇ ਹੋ, ਜਿੱਦਾਂ ਮਰਜ਼ੀ ਹੋ, ਪਰ ਮੈਂ ਤੁਹਾਡੀ ਸੁਣਨੀ ਨਹੀਂ ਹੈਗੀ, ਮੈਂ ਤਾਂ ਇਹਨੂੰ ਸਿਮਰ ਨੂੰ ਤੇ ਰਿਸ਼ੂ ਨੂੰ ਮਾਰਨਾ। ਇਹਨੂੰ ਪਤਾ ਨਹੀਂ ਕਿਸੇ ਨੇ ਦੱਸਤਾ ਵੀ ਭੋਲੂ ਭਾਈ ਦੇ ਘਰ ਦੇ ਹੈਗਾ ਉੱਥੇ ਘਰੇ ਰੀਸ਼ੂ, ਜਿਹਦੇ ਨਾਲ ਲੜਾਈ ਹੋਈ ਹੈ। ਆ ਮੇਰਾ ਭਤੀਜਾ ਹੈ, ਇੱਥੇ ਖੜਾ ਸੀ, ਮੇਰੇ ਮੰਮੀ, ਮੇਰੀ ਘਰ ਦੀ, ਮੇਰੀ ਭਾਬੀ ਇੱਥੇ ਖੜੇ ਸੀ। ਇਹ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਮੁੰਡੇ 20-25, ਪਹਿਲਾਂ ਤਾਂ ਲੰਘੇ ਇੱਥੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੁੰਡੇ ਲੈ ਕੇ ਇੱਥੇ ਕਿਉਂ ਆਇਆ? ਮੈਂ ਮੁੰਡੇ ਲੈ ਕੇ ਇੱਥੇ ਗਿਆ।
ਕੋਈ ਜਾਣੇ ਸੀਗੇ ਜੀ?
ਉਹ ਭਾਜੀ 5-6 ਮੋਟਰਸਾਈਕਲ ਸੀਗੇ, ਪੂਰੇ ਲੱਦੇ ਸੀਗੇ, ਠੀਕ ਹੈ। ਟੋਟਲ 30 ਤੋਂ 35 ਜਣੇ ਹੈਗੇ ਸੀ, 30 ਤੋਂ 35 ਜਣੇ ਟੋਟਲ ਹੈਗੇ ਸੀ, ਠੀਕ ਹੈ ਜੀ। ਚਲੋ ਲੰਘ ਗਏ, ਮੈਂ ਤਾਂ ਵੀ ਨਹੀਂ ਕੁਛ ਕਿਹਾ, ਮੈਂ ਕਿਹਾ ਲੜਨਾ ਨਹੀਂ ਆਪਾਂ ਬੱਚਿਆਂ ਦੇ ਸਿਰ ਨਹੀਂ ਪੜਵਾਣੇ। ਚਲੋ ਉਹਨਾਂ ਨੂੰ ਪੰਪ ਪੂਰਾ ਸੀਗਾ, ਠੀਕ ਹੈ ਜੀ। ਅਗਲੇ ਆਇਆ, ਕਹਿੰਦਾ ਬਦਮਾਸ਼ੀ ਕੱਢਣੀ ਹੈ, ਬਦਮਾਸ਼ੀ ਕੱਢਣੀ ਹੈ। ਮੈਂ ਭਾਜੀ ਰੋਡ ਤੇ ਗਿਆ, ਆਪਣਾ ਤਾਜਪੁਰ ਰੋਡ ਤੇ, ਮੈਂ ਭਤੀਜੇ ਨੂੰ ਨਾਲ ਲੈ ਕੇ ਗਿਆ ਸੀਗਾ, ਦਵਾਈ ਲੈਣ ਜਾਣੀ ਸੀ ਘਰ ਦੀ। ਮੈਂ ਰੋਡ ਤੇ ਜਾ ਰਿਹਾ, ਰੋਡ ਤੋਂ ਮੈਂ ਘਰ ਦੇ ਕੈਮਰੇ ਤੇ ਲਾਏ ਸੀ, ਹੁਣ ਕੀਤਾ ਸੀ ਕੈਮਰਾ, ਮੈਂ ਦੇਖਿਆ ਘਰ ਦੇ ਘਰ ਇਕੱਠ ਬਾਹਰ ਕਿੱਦਾਂ ਇਕੱਠਾ ਹੋ ਗਿਆ। ਮੈਨੂੰ ਘਰੇ ਭਾਬੀ ਦਾ ਫੋਨ ਆ ਗਿਆ ਵੀ ਇਹ ਘਰੇ ਹਮਲਾ ਹੋ ਗਿਆ। ਭਾਜੀ ਇਹਨਾਂ ਨੇ ਜਦੋਂ ਦੋ ਤਿੰਨ ਜਣਿਆਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨਾ, ਉਹਨਾਂ ਦੇ ਨਾਲ ਮੋਟਰਸਾਈਕਲ ਤੇ ਜਿਹੜਾ ਮੁੰਡਾ ਸੀਗਾ ਨਾ, ਭਜਾ ਕੇ ਲੈ ਕੇ ਜਾ ਰਿਹਾ ਜਿਹੜਾ ਚਲਾ ਰਿਹਾ ਸੀ, ਇਹਨਾਂ ਨੂੰ ਮੈਂ ਜਾਂਦੇ ਉੱਥੇ ਫੜ ਲਿਆ। ਮੈਂ ਗੱਡੀ ਮਾਰੀ ਵਿੱਚ, ਜੋ ਗੱਡੀ ਵਿੱਚ ਮਾਰੀ, ਇੱਕ ਮੋਟਰਸਾਈਕਲ ਵਾਲਾ ਇੱਕ ਤਿੰਨ ਜਣਿਆਂ ਨੂੰ ਫੜ ਲਿਆ। ਉਹ ਤਿੰਨੇ ਅੰਦਰ ਅਸੀਂ ਬਿਠਾਏ ਹੋਏ ਆ।
ਅੱਛਾ ਜੀ।
ਤਿੰਨੇ ਅਸੀਂ ਅੰਦਰ ਬਿਠਾਏ ਆ, ਜਿਹਨੇ ਗੋਲੀਆਂ ਚਲਾਈਆਂ ਉਹ ਭੱਜ ਗਿਆ।
ਅੱਛਾ ਜੀ।
ਇਹ ਪਹਿਲੇ ਵੀ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ ਕੋਈ?
ਸਾਡੀ ਨਹੀਂ ਵੀਰੇ, ਸਾਡੀ ਰੰਜਿਸ਼ ਨਹੀਂ ਸੀ। ਮੇਰੇ ਭਤੀਜਾ ਜਿਹੜਾ ਹੈ ਨਾ, ਉਹਦਾ ਦੋਸਤ ਹੈ ਰਿਸ਼ੂ, ਉਹਦੇ ਨਾਲ ਸੀ। ਉਹ ਕਹਿੰਦਾ ਵੀ ਜਿਹੜਾ ਵਿੱਚ ਆਏਗਾ ਉਹਨੂੰ ਹੀ ਮਾਰਾਂਗੇ। ਕਹਿਣ ਦਾ ਮਤਲਬ ਇਹ ਮੇਰਾ ਭਤੀਜਾ।
ਕੀ ਨਾਮ ਸੀ ਉਹਦਾ ਦੂਜੇ?
ਨਾਮ ਦੱਸੀ ਨਾ, ਇਹ ਦੱਸੂਗਾ ਨਾਮ।
ਉਹਦਾ ਨਾਮ ਕੰਨੂ ਸੀਗਾ, ਸਾਹਿਲ ਆਂਡਾ, ਕੰਨਾ, ਕਰਨ ਕੰਨਾ ਸੀਗਾ।
ਇਹ ਉਹ ਨਾ ਮੈਂ ਦੱਸਦਾ ਵੀਰੇ, ਚਲੋ ਇਹ ਤਾਂ ਦੱਸ ਦੂਗਾ,
ਕਿੱਥੇ ਦੇ ਰਹਿਣ ਵਾਲੇ ਹੋ, ਕੁਝ ਪਤਾ?
ਲਾਲੀ ਕੋਲਡ ਡਰਿੰਕ।
ਬਾਕੀ ਦੇ ਬਿਆਨ ਤੁਸੀਂ ਲਿਓ। ਜਿਹੜੇ ਮੁੰਡੇ ਅਸਲਾ ਲੈ ਕੇ ਆਏ ਸੀ, ਜਿਨ੍ਹਾਂ ਨੇ ਗੰਡਾਸੀਆਂ ਚਲਾਈਆਂ, ਕਿਰਪਾਨਾਂ ਚਲਾਈਆਂ, ਸਾਡੇ ਮੋਟਰਸਾਈਕਲ ਭੰਨੇ ਆ, ਜੋ ਨੁਕਸਾਨ ਕੀਤਾ ਹੈ, ਕੈਮਰਾ ਸਾਡਾ ਭੰਨਿਆ, ਨਿਗਾਹ ਮਾਰ ਲਓ।
ਅੰਦਰ ਵੜ ਕੇ ਹਮਲਾ ਕੀਤਾ?
ਉਹ ਭਾਜੀ ਅੰਦਰ ਵੜ ਕੇ ਇੱਕ ਜਣੇ ਨੂੰ ਅਸੀਂ ਫਿਰ ਅੰਦਰ ਹੀ ਫੜ ਲਿਆ, ਦੋ ਜਣਾਂ ਨੂੰ ਮੈਂ ਫੜ ਕੇ ਲੈ ਕੇ ਆਇਆ, ਇੱਕ ਜਣੇ ਨੂੰ ਅੰਦਰ ਵੜ ਗਿਆ। ਮੇਰੀ ਭਾਬੀ ਨੂੰ ਬਕਾਇਦਾ ਉਹ ਗੰਦ ਬੋਲਿਆ, ਜਿਹੜਾ ਮੈਂ ਫਿਰ ਨਹੀਂ ਬੋਲ ਸਕਦਾ।
ਠੀਕ ਹੈ ਜੀ।
ਇਹ ਭਾਬੀ ਮੇਰੇ ਗੁਰਦੁਆਰੇ ਜਾਂਦੇ ਆ, ਉਹਦੇ ਵਿੱਚ ਇਹ ਬੋਲਿਆ, ਰੀਸ਼ੂ ਨੂੰ ਕਹਿੰਦਾ, ਮੇਰੇ ਭਤੀਜੇ ਨੂੰ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ, ਫਿਰ ਤੂੰ ਆਪਣੀ ਮਾਂ ਨੂੰ ਲੈ ਕੇ ਜਾ ਕੇ ਦਿਖਾਈ। ਇਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ। ਕਹਿੰਦਾ ਜੇ ਤੇਰੇ ਗੰਦ ਬੋਲ ਕੇ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ, ਫਿਰ ਤੂੰ ਕਾਲੂ ਦੀ ਮਾਂ ਨੂੰ ਹੁਣ ਗੁਰਦੁਆਰੇ ਲੈ ਕੇ ਜਾ ਕੇ ਦਿਖਾਈ। ਕਹਿੰਦਾ ਇਹ ਲਫ਼ਜ਼ ਉਹਨਾਂ ਨੇ ਬੋਲੇ ਹੈ, ਉਹਦੀ ਰਿਕਾਰਡਿੰਗ ਅਸੀਂ ਤੁਹਾਨੂੰ ਪੇਸ਼ ਕਰ ਦਾਂਗੇ ਜਦੋਂ ਕਹੋਗੇ।
ਲੱਗਦਾ ਨਹੀਂ ਕਿ ਇੱਦਾਂ ਗੁੰਡਾਗਰਦੀ ਕਰਨੀ?
ਹਾਂ, ਬਿਲਕੁਲ ਗੁੰਡਾਗਰਦੀ ਹੈ ਜੀ। ਆਪਾਂ ਤਾਂ ਇੱਕ ਗੱਲ ਹੋਰ ਕਹੀ ਹੈ ਤੁਹਾਨੂੰ, ਗੁੰਡਾਗਰਦੀ ਜੇ ਆਪਾਂ ਗੱਲ ਕਰੀਏ ਨਾ, ਆਪਾਂ ਇੱਕ ਗੱਲ ਹੋਰ ਕਹੀ ਹੈ ਵੀ ਅਗਰ ਉਹ ਸਾਡੇ ਬੱਚਿਆਂ ਵੱਲੋਂ ਕੋਈ ਸ਼ਿਕਾਇਤ ਹੈ ਨਾ, ਅਸੀਂ ਮਾਫੀ ਮੰਗਦੇ ਹਾਂ ਭਾਜੀ। ਆਪਾਂ ਮਹੱਲੇ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਠੀਕ ਹੈ? ਔਰ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਜੇ ਮਹੱਲੇ 'ਚ ਇੱਜ਼ਤ ਭੈਣਾਂ ਸਭ ਰਹਿੰਦੀਆਂ, ਉਹ ਸਾਡੀਆਂ ਵੀ ਨੇ। ਇਹ ਚੀਜ਼ਾਂ ਸਾਨੂੰ ਨਹੀਂ ਪਸੰਦ, ਬੇਸ਼ੱਕ ਸਾਡੇ ਬੱਚੇ ਵੀ ਗਲਤੀ ਕਰਨ, ਅਸੀਂ ਉਹਨਾਂ ਲਈ ਵੀ ਡੰਡਾ ਚੱਕਾਂਗੇ ਭਾਜੀ। ਕਿਸੇ ਦੀ ਹਿੰਮਤ ਸਾਡੇ ਘਰੇ ਆ ਕੇ ਡੰਡਾ ਚੱਕਣਾ ਜਾਂ ਗੋਲੀਆਂ ਚਲਾਉਣੀਆਂ ਭਾਜੀ, ਆਹ ਚੀਜ਼ ਸ਼ਰੇਆਮ ਹੋ ਗਈ ਯਾਰ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ, ਠੀਕ ਹੈ, ਅਸੀਂ ਉਹਨਾਂ ਨੂੰ ਜੋ ਪ੍ਰੂਫ ਚਾਹੀਦੇ ਨੇ ਦੇਵਾਂਗੇ। ਬਕਾਇਦਾ ਮੁੰਡੇ ਅੰਦਰ ਬੈਠੇ ਨੇ ਜਿਨ੍ਹਾਂ ਨੇ ਕਿਹਾ ਸਾਡੇ ਨਾਲ ਆਏ ਸੀ, ਅਸਲਾ ਉਹਨਾਂ ਨੇ ਚਲਾਇਆ ਸੀ, ਬਕਾਇਦਾ ਚਲਾਇਆ ਸੀ ਨਾ, ਸਾਬਤ ਹੋ ਗਿਆ ਉਹਨਾਂ ਨੇ ਚਲਾਇਆ ਸੀ, ਇੱਥੇ ਚਲਾਇਆ ਵੀ ਹੈ। ਮੈਂ ਆਪਣੇ ਘਰ ਦੇ ਕੈਮਰੇ ਦੀ ਵੀਡੀਓ ਵੀ ਦਿਖਾ ਦਾਂਗਾ। ਇੱਥੇ ਆ ਕੇ ਹਮਲਾ ਕੀਤਾ, ਮੇਰੇ ਭਤੀਜੇ ਦੇ ਕੀਤਾ। ਇੱਕ ਇਹਨਾਂ ਦਾ ਦੋਸਤ ਸੀਗਾ, ਇੱਕ ਦੋਸਤ ਸੀਗਾ, ਉਹਦੀ ਪਿੱਠ ਤੇ ਮਾਰਿਆ, ਠੀਕ ਹੈ, ਪਿੱਠ ਤੇ ਮਾਰਿਆ। ਸਾਰਾ ਕੁਝ ਸਬੂਤ ਹੈਗਾ। ਸਾਨੂੰ ਇਨਸਾਫ ਦਵਾ ਦਿਓ, ਸਬੂਤ ਅਸੀਂ ਦੇਵਾਂਗੇ, ਇਨਸਾਫ ਤੁਸੀਂ ਦਵਾਣਾ ਜੀ, ਠੀਕ ਹੈ ਜੀ।
ਲਓ ਯਾਰ, ਹਾਂਜੀ, ਰੁਕ ਜਾ, ਰੁਕ ਜਾ।
ਇੱਕ ਮਿੰਟ, ਇੱਕ ਮਿੰਟ, ਕੀ ਗੱਲ ਹੋ ਗਈ?
ਕੀ ਮਾਮਲਾ ਹੋਇਆ ਜੀ? ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ
ਸਰ, ਕੀ ਹੈ ਮਾਮਲਾ ਜੀ?
ਮਾਮਲਾ ਕੋਈ ਨਹੀਂ, ਕੋਈ ਪੁਰਾਣੀ ਰੰਜਿਸ਼ ਸੀ, ਇਹਨਾਂ ਕਰਕੇ ਬੱਚੇ ਆਏ ਤੇ ਲੜਾਈ ਲੂੜੀ ਹੋ ਗਈ ਇਹਨਾਂ ਦੀ। ਹੁਣ ਮੌਕੇ ਤੇ ਪਹੁੰਚੇ ਆ, ਦੋ ਬੰਦੇ ਫੜੇ ਹੋਏ ਨੇ ਮੁੰਡੇ, ਬਾਕੀ ਇਹਨਾਂ ਦੇ ਬਾਰੇ ਵੈਰੀਫਾਈ ਕਰ ਲਾਂਗੇ ਜਿਹੜੇ ਵੀ ਹੋਣਗੇ। ਜੈਸੀ ਸੂਰਤ ਹੋਏਗੀ ਉਹਨਾਂ ਦੇ ਆਉਣ ਤੇ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਕਿਹੜਾ ਏਰੀਆ ਔਰ ਪੁਰਾਣੀ ਰੰਜਿਸ਼ ਕਿਸ ਕਰਕੇ ਲੜਾਈ ਹੋਈ ਹੈ?
ਪਤਾ ਨਹੀਂ, ਇਹਨਾਂ ਦੀ ਪੁਰਾਣੀ ਦੱਸਣ ਮੁਤਾਬਕ ਹੀ ਆ ਵੀ ਪਿੱਛੇ ਕੋਈ ਅੱਜ ਤੋਂ 2 ਮਹੀਨੇ ਪਹਿਲਾਂ ਤਕਰਾਰ ਹੋਇਆ ਹੋਣਾ ਕੋਈ ਬੱਚਿਆਂ ਬੱਚਿਆਂ ਦਾ, ਉਹਦੀ ਰੰਜਿਸ਼ ਵਾਸਤੇ ਇੱਥੇ ਆ ਕੇ ਗਲੀ 'ਚ ਨਾਲ ਲੜਾਈ ਝਗੜਾ ਕਰ ਲਿਆ। ਬਾਕੀ ਦੇਖਦੇ ਹਾਂ ਜੋ ਵੀ ਹੋਊਗਾ।
ਜਿਹੜੇ ਨੌਜਵਾਨ ਆਏ ਸੀ ਉਹ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇਹ ਅਜੇ ਨਹੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਦੱਸ ਦਿਆਂਗੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
1.5 ਘੰਟੇ ਤੋਂ ਉੱਪਰ ਹੋ ਚੁੱਕਾ ਮਾਮਲਾ ਹੋਏ ਨੂੰ, ਤੁਸੀਂ ਪੁਲਿਸ ਇੰਨੀ ਲੇਟ ਕਿਉਂ ਪਹੁੰਚੀ ਹੈ ਜੀ?
ਅਸੀਂ ਹੋਰ ਵੀ ਕਿਤੇ ਗਏ ਸੀ ਲੜਾਈ ਤੇ ਆ ਗਏ ਮੌਕੇ ਤੇ ਆ ਗਏ।
ਸਰ, ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਟਾਈਮ ਤੇ ਲੱਗ ਹਾਂਜੀ, ਅਜੇ ਕੁਛ ਨਹੀਂ ਆਇਆ, ਦੇਖਦੇ ਹਾਂ। ਜੋ ਤਫਤੀਸ਼ ਕੰਮ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਹਾਂਜੀ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਨਹੀਂ, ਹਥਿਆਰ ਬਾਰੇ ਕੋਈ ਗੱਲ ਵੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆਈ। ਲੜਾਈ ਝਗੜਾ, ਇੱਕ ਮੋਟਰਸਾਈਕਲ ਡਿੱਗਾ ਵਾ ਤੇ ਕੋਈ ਰੇੜ ਇੱਟਾਂ ਰੋੜੇ ਖਿਲਰੇ ਹੋਏ ਨੇ। ਬਾਕੀ ਦੇਖੀ ਜਾਊਗੀ ਜੋ ਵੀ ਆਊਗੀ, ਜਿੱਦਾਂ ਦੀ ਗੱਲ ਹੋਊ ਸਮੂਲੀ ਤੇ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ। ਠੀਕ ਹੈ।